ਜੇਕਰ ਸਾਡਾ ਲਗਾਤਾਰ ਸਿਰ ਦਰਦ ਰਹਿੰਦਾ ਹੈ, ਤਾਂ ਸਿਰ ਦਰਦ ਦੀ ਯਾਨੀ ਕਿ ਸਾਡੀ ਬੋਡੀ ਸਾਨੂੰ ਦੱਸ ਰਹੀ ਹੈ ਕਿ ਸਾਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਪ੍ਰੋਬਲਮ ਆ ਰਹੀ ਹੈ। ਤਾਂ ਲਗਾਤਾਰ ਕੋਈ ਵੀ ਮੈਡੀਸਨ ਆਪਾਂ ਖਾਂਦੇ ਹਾਂ ਤਾਂ ਖਾਸ ਤੌਰ ਤੇ ਕਿਡਨੀ ਤੇ ਲੀਵਰ ਨੂੰ ਬਹੁਤ ਜ਼ਿਆਦਾ ਇਫੈਕਟ ਕਰਦੀ ਹੈ। ਚਾਹੇ ਤੁਸੀਂ ਦੇਸੀ ਘਿਓ ਹੀ ਜ਼ਿਆਦਾ ਓਵਰ ਮਾਤਰਾ 'ਚ ਖਾ ਲਓਗੇ ਤਾਂ ਉਹਦਾ ਸਾਈਡ ਇਫੈਕਟ ਹੋਣਾ ਹੀ ਹੋਣਾ ਹੈ।
ਕਿ ਸਾਨੂੰ ਕਹਿੰਦੇ ਕਿ ਇਹਨਾਂ ਦੇ ਕੋਲ ਕਿਡਨੀ ਦਾ ਜਿਹੜਾ ਇਲਾਜ ਆ, ਬੜਾ ਸਫਲ ਇਲਾਜ ਆ। ਮੈਨੂੰ ਕਿਡਨੀ ਬਾਰੇ ਇੱਕ ਵਾਰ ਦੱਸ ਦਿਓ ਕਿ ਤੁਸੀਂ ਕਿਸ ਤਰੀਕੇ ਨਾਲ ਇਲਾਜ ਕਰਦੇ ਹੋ। ਤੁਸੀਂ ਆਯੁਰਵੈਦਿਕ ਦਵਾਈ ਦਿੰਦੇ ਹੋ ਜੀ?
ਇਹ ਆਯੁਰਵੈਦਿਕ ਮੈਡੀਸਨ ਹੈ, ਬਿਲਕੁਲ ਆਰਗੈਨਿਕ ਹੈ ਔਰ ਸ਼ੁੱਧ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਮੀਕਲ ਯੂਜ਼ ਨਹੀਂ ਹੁੰਦਾ।
ਕਿ ਜੇਕਰ ਤੁਹਾਨੂੰ ਡਾਕਟਰ ਨੇ ਰੈਕਮੈਂਡ ਕੀਤਾ ਕਿ ਹਾਂਜੀ ਸਰਜਰੀ ਹੋਣੀ, ਆਪਰੇਟ ਹੋਣਾ, ਤੁਸੀਂ ਇੱਕ ਵਾਰ ਤੁਹਾਡੇ ਕੋਲੋਂ ਆ ਜਾਣ, ਮੈਂ ਇਹ ਪੁੱਛ ਰਿਹਾ।
ਬਿਲਕੁਲ, ਹਾਂ, ਬਿਲਕੁਲ ਆ ਸਕਦੇ ਨੇ। ਬਿਲਕੁਲ ਆਉਣ। ਆਪਾਂ ਬਹੁਤ ਬਖੂਬੀ ਤਰੀਕੇ ਨਾਲ ਪੇਸ਼ੈਂਟ ਦੇ ਨਾਲ ਆਪਾਂ ਕਾਉਂਸਲਿੰਗ ਕਰੀਦੀ ਹੈ। ਲਗਭਗ ਹਰ ਪੇਸ਼ੈਂਟ ਨਾਲ ਅੱਧਾ ਘੰਟੇ ਦੀ ਕਾਉਂਸਲਿੰਗ ਹੁੰਦੀ ਹੈ ਆਪਣੀ ਔਰ ਉਹਨਾਂ ਦੇ ਬਾਰੇ ਪੂਰੀ ਜਾਣਕਾਰੀ ਲੈ ਕੇ, ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਕੇ ਫੇਰ ਹੀ ਆਪਾਂ ਆਪਣੀ ਮੈਡੀਸਨ ਉਹਨਾਂ ਨੂੰ। ਲੇਕਿਨ ਜਦੋਂ ਤੁਹਾਡਾ GFR 5 ਤੋਂ 10 ਤੱਕ ਕਿਡਨੀ ਦੇ ਵਿੱਚ, GFR ਇੱਕ ਹੁੰਦਾ ਗਲੋਮੇਰੂਲਰ ਫਿਲਟਰੇਸ਼ਨ ਰੇਟ ਬੋਲਦੇ ਇਹਨੂੰ।
ਠੀਕ ਹੈ।
ਉਹ ਅਗਰ ਤੁਹਾਡਾ ਫਿਲਟਰੇਸ਼ਨ ਰੇਟ ਥੋੜਾ ਕਿਡਨੀ ਦੇ ਵਿੱਚ ਚੱਲ ਰਿਹਾ ਹੈਗਾ, ਕੰਮ ਦੇ ਰਿਹਾ, ਤਾਂ ਫਿਰ ਉਸ ਨੂੰ ਕੋਈ ਦਿੱਕਤ ਨਹੀਂ। ਫਿਰ ਇਹ ਆਪਣਾ ਜੋ ਦਵਾਈਆਂ ਹੈ ਬਹੁਤ ਭਰਪੂਰ ਕੰਮ ਕਰਦੀਆਂ ਨੇ ਔਰ ਬਹੁਤ ਅੱਛੇ ਰਿਜ਼ਲਟ ਆਉਂਦੇ।
ਤੇ ਤੁਸੀਂ ਮੈਨੂੰ ਹੁਣ ਇਹ ਦੱਸ ਦਿਓ ਇੱਕ ਵਾਰ ਕਿ ਕਿੰਨਾ ਕੁ ਸਮਾਂ ਦਵਾਈ ਤੁਹਾਡੀ ਖਾਣੀ ਪੈਂਦੀ ਆ, ਮਤਲਬ?
ਦੇਖੋ, ਪੇਸ਼ੈਂਟ ਦੀ ਜੇਕਰ ਮੰਨ ਲਓ, ਸਪੋਜ਼ ਕਰੋ ਪੇਸ਼ੈਂਟ ਡਾਇਲਿਸਿਸ ਵਗੈਰਾ ਤੇ ਚਲਾ ਜਾਂਦਾ, ਤਾਂ ਕਈ ਵਾਰੀ ਪੇਸ਼ੈਂਟ ਦੀ ਦਵਾਈ ਲਗਾਤਾਰ ਵੀ ਚੱਲਦੀ ਰਹਿੰਦੀ ਹੈ। ਲੇਕਿਨ ਕਈ ਵਾਰੀ ਪੇਸ਼ੈਂਟ ਜਿਵੇਂ ਮੰਨ ਲਓ 15 ਦਿਨ ਦੇ ਵਿੱਚ ਵਿੱਚ ਕਾਫੀ ਅੱਛੇ ਰਿਜ਼ਲਟ ਆ ਜਾਂਦੇ। ਪਹਿਲੇ 15 ਦਿਨ ਦੇ ਵਿੱਚ ਪੇਸ਼ੈਂਟ ਖੁਦ ਫੋਨ ਕਰਕੇ ਕਹਿੰਦੇ ਨੇ, ਡਾਕਟਰ ਸਾਹਿਬ ਬਹੁਤ ਅੱਛਾ ਲੱਗ ਰਿਹਾ, ਬਹੁਤ ਸਹੀ ਚੱਲ ਰਿਹਾ।
ਚਲੋ, ਰਿਮੂਵ ਕਿਵੇਂ ਹੁੰਦਾ ਉਹ ਸਟੋਨ ਜਿਹੜਾ?
ਜਿਹੜਾ ਹੈ ਯੂਰਿਨ ਦੇ ਰਸਤੇ ਹੀ ਉਹਨੇ ਰਾਖ ਬਣ ਕੇ ਨਿਕਲ ਜਾਣਾ ਸਰ।
ਥਰੂ ਯੂਰੀਨ ਹੋ ਗਿਆ ਜਾਂ ਕਿਵੇਂ?
ਦੋ ਚਮਚ ਜਿਹੜੇ ਆ ਬਹੁਤ ਕਮਾਲ ਦੇ ਨੇ, ਸਵੇਰੇ ਖਾਲੀ ਪੇਟ ਲੈਣੇ ਨੇ ਔਰ ਜਿੰਨਾ ਵੀ ਕਿਡਨੀ ਦੇ ਅੰਦਰ ਮੈਟਲ ਜੰਮਿਆ ਹੋਇਆ ਜਾਂ ਕਚਰਾ ਜਾਂ ਗੰਦਗੀ ਜਾਂ ਪਸ ਸੈਲਸ ਜਾਂ ਕਿਸੇ ਵੀ ਤਰ੍ਹਾਂ ਦਾ ਜੋ ਵੀ ਅੰਦਰ ਕਿਡਨੀ ਨੂੰ ਸਫਾਈ ਕਰ ਦੇਣੇ ਨੇ, ਡਿਟੌਕਸ ਕਰਨਾ, ਕਿਡਨੀ ਨੂੰ ਸਾਫ਼ ਕਰ ਦੇਣਾ।
ਸਫਾਈ ਕਰ ਦੇਣੀ। ਡੀਟੌਕਸ ਕਰ ਦੇਗੀ।
ਬਿਲਕੁਲ।
ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਅਭੀ ਤੁਹਾਡੇ ਨਾਲ। ਸੋ ਅੱਜ ਇੱਕ ਫਿਰ ਤੋਂ ਬੜੀ ਲਾਹੇਵੰਦ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਵੀਡੀਓ ਕਿਹੜੀ ਹੈ? ਕਿਉਂਕਿ ਤੁਹਾਡੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਜਦੋਂ ਹੁੰਦੀਆਂ ਨੇ, ਅਸੀਂ ਉਹ ਨਿੱਕੀਆਂ ਨਿੱਕੀਆਂ ਗਲਤੀਆਂ ਨੂੰ ਇਗਨੋਰ ਕਰ ਦਿੰਦੇ ਹਾਂ, ਫਿਰ ਅਸੀਂ ਇੱਕ ਵੱਡੀ ਬਿਮਾਰੀ ਦਾ ਸ਼ਿਕਾਰ ਹੋ ਜਾਂਦੇ ਹਾਂ। ਸੋ ਅੱਜ ਇਸੇ ਲਈ ਅਸੀਂ ਮੰਡ ਪਿੰਡ ਪਹੁੰਚੇ, ਜਿੱਥੇ ਨਾਲ ਮੇਰੇ ਨਾਲ ਵੈਦ ਸਾਹਿਬ ਜੀ ਮੌਜੂਦ ਨੇ। ਵੈਦ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਬਹੁਤ
ਵੈਦ ਸਾਹਿਬ, ਜਿਵੇਂ ਮੈਂ ਸਟਾਰਟਿੰਗ 'ਚ ਕਿਹਾ ਕਿ ਕਈ ਵਾਰ ਨਾ ਅਸੀਂ ਚੀਜ਼ਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੰਦੇ ਹਾਂ। ਸਾਨੂੰ ਕਹਿੰਦੇ ਕਿ ਨਹੀਂ, ਕੋਈ ਗੱਲ ਨਹੀਂ, ਉਮਰ ਹੋ ਗਈ ਆ, ਇਹ ਦਰਦਾਂ ਹੋਣੀਆਂ ਹੀ ਆ, ਇਹ ਬਿਮਾਰੀ ਤਾਂ ਹੋਣੀ ਆ। ਲੇਕਿਨ ਜਦੋਂ ਉਹ ਬਿਮਾਰੀ ਕਿਤੇ ਵੱਡੀ ਹੋ ਜਾਂਦੀ ਆ, ਜਦੋਂ ਹਸਪਤਾਲ ਵਾਲੇ ਕਹਿੰਦੇ ਨਹੀਂ ਭਾਈ ਆ ਕੇ ਹੁਣ ਐਡਮਿਟ ਕਰਾ ਦਿਓ, ਨਹੀਂ ਹੁਣ ਤੁਹਾਡਾ ਤਾਂ ਹੁਣ ਆਪਰੇਸ਼ਨ ਹੋਣਾ, ਐਵੇਂ ਕੰਮ ਨਹੀਂ ਬਣਨਾ, ਤਾਂ ਫਿਰ ਅਸੀਂ ਕਹਿੰਦੇ ਕਿ ਨਹੀਂ ਭਾਈ, ਜਦੋਂ ਮੌਕਾ ਸਾਂਭ ਲੈਂਦੇ ਨਾ ਤਾਂ ਗੱਲ ਬਣ ਜਾਣੀ ਸੀਗੀ। ਹੁਣ ਤੁਹਾਡੇ ਕੋਲ ਪੇਸ਼ੈਂਟ ਬਹੁਤ ਸਾਰੇ ਆਉਂਦੇ ਨੇ, ਕੀ ਦੇਖਦੇ ਕੀ ਹੈ ਕਿ ਲੋਕ ਗਲਤੀਆਂ ਕਿੱਥੇ ਕਰ ਦਿੰਦੇ ਆ?
ਦੇਖੋ, ਆਪਣਾ ਜਿਹੜਾ ਇੰਡੀਆ ਦਾ ਮੈਡੀਕਲ ਸਿਸਟਮ ਹੈਗਾ, ਆਪਣੇ ਜਿਹੜੇ ਖਾਸ ਕਰਕੇ ਪੰਜਾਬੀ ਲੋਕ ਆ, ਇਸ ਨੂੰ ਇਗਨੋਰ ਕਰਦੇ ਆ, ਉਸ ਨੂੰ ਟਾਈਮਲੀ ਉਸ ਨੂੰ ਰਿਅਲਾਈਜ਼ ਨਹੀਂ ਕਰਦੇ ਔਰ ਉਸ ਚੀਜ਼ ਬਾਰੇ ਸੋਚਦੇ ਨਹੀਂ ਹੈ। ਜੇ ਥੋੜਾ ਬਹੁਤਾ ਕੋਈ ਹੋਇਆ ਵੀ ਦਰਦ ਹੋਇਆ ਜਾਂ ਕੋਈ ਸਿਰ ਦਰਦ ਹੁੰਦਾ ਹੈ ਜਾਂ ਉਸੇ ਟਾਈਮ ਗੋਲੀ ਖਾ ਲੈਂਦੇ ਆ।
ਗੋਲੀ ਗੋਲੀ ਖਾ ਲਈ ਤਾਂ ਓਕੇ ਹੋ ਗਿਆ।
ਤਾਂ ਉਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਦੋਂ ਲਗਾਤਾਰ ਕੋਈ ਵੀ ਮੈਡੀਸਨ ਆਪਾਂ ਖਾਂਦੇ ਆ ਤਾਂ ਖਾਸ ਤੌਰ ਤੇ ਕਿਡਨੀ ਤੇ ਲੀਵਰ ਨੂੰ ਬਹੁਤ ਜ਼ਿਆਦਾ ਇਫੈਕਟ ਕਰਦੀ ਹੈ।
ਬਿਲਕੁਲ ਬਿਲਕੁਲ। ਹੁਣ ਕਈ ਜਗ੍ਹਾ ਸਾਨੂੰ ਇਹ ਵੀ ਪਤਾ ਲੱਗਦਾ, ਕਿਉਂਕਿ ਬਹੁਤ ਸਾਰੇ ਇੰਟਰਵਿਊ ਅਸੀਂ ਦੇਖਦੇ ਸੋਸ਼ਲ ਮੀਡੀਆ ਤੇ, ਕਹਿੰਦੇ ਕਿ ਜਿਹੜੀਆਂ ਐਲੋਪੈਥੀ ਗੋਲੀ ਜਾਂ ਦਰਦਾਂ ਵਾਲੀਆਂ ਗੋਲੀਆਂ ਖਾ ਕੇ ਉਹ ਜ਼ਿਆਦਾ ਬੰਦੇ ਤੇ ਇਫੈਕਟ ਮਾਰਦੀਆਂ।
ਬਿਲਕੁਲ ਬਿਲਕੁਲ, ਇਸ ਚੀਜ਼ ਦਾ ਬਹੁਤ ਵੱਡਾ ਸਾਈਡ ਇਫੈਕਟ ਹੁੰਦਾ ਹੈ ਕਿ ਤੁਸੀਂ ਚਾਹੇ ਉਹ ਵੈਸੇ ਆਯੁਰਵੈਦਿਕ ਵਾਲੇ ਇਹੀ ਹਮੇਸ਼ਾ ਹੀ ਕਹਿੰਦੇ ਆ ਸਾਰਿਆਂ ਨੂੰ ਕਿ ਤੁਸੀਂ ਲਗਾਤਾਰ ਕੋਈ ਵੀ ਚੀਜ਼ ਖਾਓਗੇ, ਚਾਹੇ ਤੁਸੀਂ ਦੇਸੀ ਘਿਓ ਹੀ ਜ਼ਿਆਦਾ ਓਵਰ ਮਾਤਰਾ 'ਚ ਖਾ ਲਓਗੇ, ਤਾਂ ਉਹਦਾ ਸਾਈਡ ਇਫੈਕਟ ਹੋਣਾ ਹੀ ਹੋਣਾ ਹੈ। ਇਹ ਚੀਜ਼ਾਂ ਜਦੋਂ ਕੋਈ ਵੀ ਕੈਮੀਕਲਸ ਵਾਲੀਆਂ ਚੀਜ਼ਾਂ ਅਸੀਂ ਲਗਾਤਾਰ ਉਪਯੋਗ ਦੇ ਵਿੱਚ ਲਿਆਉਂਦੇ ਹਾਂ, ਆਪਣੀ ਰੈਗੂਲਰ ਜ਼ਿੰਦਗੀ ਦੇ ਵਿੱਚ ਸ਼ੁਰੂ ਕਰ ਲੈਂਦੇ ਹਾਂ, ਤਾਂ ਉਸਨੇ ਫਿਰ ਇੱਕ ਦਿਨ ਜਾ ਕੇ ਆਪਣੇ ਆਰਗਨਸ ਨੂੰ ਇਫੈਕਟ ਕਰਨਾ ਹੀ ਕਰਨਾ।
ਕਰਨਾ, ਹਾਂ, ਡੈਫੀਨਿਟਲੀ।
ਬਿਲਕੁਲ।
ਹੁਣ ਜੇ ਮੈਂ ਤੁਹਾਡੀ ਗੱਲ ਕਰ ਲਾਂ, ਤੁਸੀਂ ਜ਼ਿਆਦਾਤਰ ਕਿ.ਡ.ਨੀ ਦੇ ਪੇਸ਼ੈਂਟ ਤੁਹਾਡੇ ਕੋਲ ਜ਼ਿਆਦਾ ਆਉਂਦੇ ਨੇ।
ਬਿਲਕੁਲ।
ਕਿ.ਡ.ਨੀ ਦਾ ਜਿਹੜੀ ਤੁਸੀਂ ਇਲਾਜ ਕਰਦੇ ਹੋ, ਕਿਉਂਕਿ ਬਹੁਤ ਸਾਰੇ ਪੇਸ਼ੈਂਟ ਅਸੀਂ ਜਦੋਂ ਪਤਾ ਕਰਦੇ ਹਾਂ ਤੇ ਸਾਨੂੰ ਕਹਿੰਦੇ ਕਿ ਇਹਨਾਂ ਦੇ ਕੋਲ ਕਿ.ਡ.ਨੀ ਦਾ ਜਿਹੜਾ ਇਲਾਜ ਆ, ਬੜਾ ਸਫਲ ਇਲਾਜ ਆ। ਮੈਨੂੰ ਕਿ.ਡ.ਨੀ ਬਾਰੇ ਇੱਕ ਵਾਰ ਦੱਸ ਦਿਓ ਕਿ ਤੁਸੀਂ ਕਿਸ ਤਰੀਕੇ ਨਾਲ ਇਲਾਜ ਕਰਦੇ ਹੋ। ਤੁਸੀਂ ਆਯੁਰਵੈਦਿਕ ਦਵਾਈ ਦਿੰਦੇ ਹੋ ਜੀ?
ਬਿਲਕੁਲ।
ਸਾਰੀ ਦੇਸੀ ਦਵਾਈ ਦਿੰਦੇ ਹੋ?
ਬਿਲਕੁਲ।
ਇੱਕ ਵਾਰ ਪਲੀਜ਼ ਉਹਦੇ ਬਾਰੇ ਪਹਿਲਾਂ ਪਲੀਜ਼ ਜ਼ਰੂਰ ਦੱਸ ਦਿਓ ਸਰ।
ਬਿਲਕੁਲ, ਸਾਡੇ ਕੋਲੇ ਜਿਹੜਾ ਅਸੀਂ ਪਿਛਲੇ ਲਗਭਗ 16-17 ਸਾਲਾਂ ਤੋਂ ਆਪਾਂ ਇੱਥੋਂ ਲਗਾਤਾਰ ਮੰਡ ਤੋਂ ਹੀ ਦਵਾਈ ਚੱਲ ਰਹੀ ਆਪਣੀ ਲੋਕਾਂ ਦੀ। ਇਹ ਆਯੁਰਵੈਦਿਕ ਮੈਡੀਸਨ ਹੈ, ਬਿਲਕੁਲ ਆਰਗੈਨਿਕ ਹੈ ਔਰ ਸ਼ੁੱਧ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਮੀਕਲ ਯੂਜ਼ ਨਹੀਂ ਹੁੰਦਾ।
ਇਹ ਤੁਸੀਂ ਆਪ ਬਣਾਉਂਦੇ ਹੋ ਕਿ ਕਿਵੇਂ?
ਬਿਲਕੁਲ, ਖੁਦ ਆਪਣੀ ਫਾਰਮਾਸਿਸਟ ਤੋਂ ਆਪਾਂ ਤਿਆਰ ਕਰਵਾਉਂਦੇ ਹਾਂ ਇਹ। ਤਾਂ ਜਿਵੇਂ ਉੱਥੋਂ ਸਾਰੀਆਂ ਚੀਜ਼ਾਂ ਕੁਆਲਿਟੀ ਦਾ ਧਿਆਨ ਰੱਖਿਆ ਜਾਂਦਾ, ਜਿੰਨਾ ਵੀ ਰੋ ਮਟੀਰੀਅਲ ਆ ਬਿਲਕੁਲ 1 ਗ੍ਰੇਡ ਦਾ ਲੈ ਕੇ ਆਈਦਾ, ਸ਼ੁੱਧ ਮਾਲ ਲਿਆਈਦਾ।
ਸ਼ੁੱਧ ਹੁੰਦਾ,
ਉਸ ਤੋਂ ਬਾਅਦ ਦੇ ਵਿੱਚ ਫਿਰ ਦਵਾਈਆਂ ਤਿਆਰ ਕੀਤੀਆਂ ਜਾਂਦੀਆਂ। ਔਰ ਕਿ.ਡ.ਨੀ ਖਰਾਬ ਕਿਉਂ ਹੁੰਦੀ ਹੈ?
ਕਿਉਂ ਹੁੰਦੀ ਹੈ?
ਮੇਨਲੀ ਸਾਡਾ ਸਭ ਤੋਂ ਵੱਡਾ ਗੱਲ ਹੈ ਕਿ ਅਕਿਊਟ ਤੇ ਕ੍ਰੋਨਿਕ ਦੋ ਤਰ੍ਹਾਂ ਦੇ ਨਾਲ ਮਤਲਬ ਕਿ.ਡ.ਨੀ ਡਿਜ਼ੀਜ਼ ਆਉਂਦੀ ਹੈ। ਮੋਸਟਲੀ ਜਿਵੇਂ ਕਿ ਇੱਕਦਮ ਕਿਸੇ ਨੂੰ ਹਾਈ ਬਲੱਡ ਪ੍ਰੈਸ਼ਰ ਰਹਿਣਾ ਜਾਂ ਕੋਈ ਸ਼ੌਕ ਹੋ ਜਾਣਾ ਜਾਂ ਕਿਸੇ ਵੀ ਤਰ੍ਹਾਂ ਦਾ, ਤਾਂ ਇੱਕ ਤਾਂ ਇਫੈਕਟ ਇਸ ਤਰੀਕੇ ਨਾਲ ਪੈਂਦਾ ਹੈ। ਦੂਸਰਾ ਜਿਵੇਂ ਕਿਸੇ ਨੂੰ ਸ਼ੂਗਰ ਵਗੈਰਾ ਰਹਿੰਦਾ ਲੰਬੇ ਸਮੇਂ ਤੋਂ, ਸ਼ੂਗਰ ਰਹਿ ਗਿਆ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹੋਰ ਵੀ ਕੋਈ ਲੰਬੀ ਬਿਮਾਰੀ ਚੱਲਦੀ ਆ, ਤਾਂ ਉਹ ਲੰਬੀ ਬਿਮਾਰੀ ਦੀ ਵਜ੍ਹਾ ਨਾਲ ਜੋ ਵੀ ਉਸ ਟਾਈਮ ਲਗਾਤਾਰ ਦਵਾਈਆਂ ਚੱਲਦੀਆਂ ਨੇ, ਉਹਨਾਂ ਦਵਾਈਆਂ ਦੇ ਸਾਈਡ ਇਫੈਕਟ ਦੇ ਨਾਲ
ਇਫੈਕਟ ਮਾਰਦੀ। ਕਿ.ਡ.ਨੀ ਦਾ ਇਫੈਕਟ ਪੈ ਜਾਂਦਾ।
ਇਫੈਕਟ ਪੈ ਜਾਂਦਾ ਹੈ।
ਜੇ ਮੈਂ ਕਹਾਂ ਕਿ ਸਟਾਰਟਿੰਗ ਲੱਛਣ ਸਾਨੂੰ ਪਤਾ ਲੱਗ ਜਾਣ ਕਿ ਹਾਂਜੀ ਜੀ ਕਿ ਬੁਖਾਰ ਚੜਿਆ ਜਾਂ ਸਟਾਰਟਿੰਗ ਇਹ ਹੋਇਆ, ਆਪਾਂ ਕਿ.ਡ.ਨੀ ਟੈਸਟ ਕਰਾ ਲਈਏ ਤਾਂ ਕਿ ਅਸੀਂ ਅੱਗੇ ਨਾ ਪਹੁੰਚੀਏ।
ਬਿਲਕੁਲ। ਅਸਲ ਦੇ ਵਿੱਚ ਕਰਨਾ ਕੀ ਚਾਹੀਦਾ ਸਾਨੂੰ ਕਿ ਜੇਕਰ ਸਾਡਾ ਲਗਾਤਾਰ ਸਿਰ ਦਰਦ ਰਹਿੰਦਾ ਹੈ, ਤਾਂ ਸਿਰ ਦਰਦ ਦੀ ਯਾਨੀ ਕਿ ਸਾਡੀ ਬੋਡੀ ਸਾਨੂੰ ਦੱਸ ਰਹੀ ਹੈ ਕਿ ਸਾਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਪ੍ਰੋਬਲਮ ਆ ਰਹੀ ਹੈ। ਤਾਂ ਅਸੀਂ ਉਦੋਂ ਕੀ ਕਰਦੇ, ਨਾ ਤਾਂ ਆਪਣਾ ਕੋਈ ਮੈਡੀਕਲ ਟੈਸਟ ਕਰਵਾਉਂਦੇ ਆ, ਈਵਨ ਕਿ ਲੋਕਾਂ ਨੂੰ ਦੇਖਿਆ ਕਿ ਉਹ ਨਾ ਆਪਣਾ ਬਲੱਡ ਪ੍ਰੈਸ਼ਰ ਤੱਕ ਵੀ ਨਹੀਂ ਚੈੱਕ ਕਰਾਉਣ ਜਾਂਦੇ।
ਨਹੀਂ ਕਰਾਉਂਦੇ।
ਤਾਂ ਇਹ ਜਿਹੜਾ ਲਗਾਤਾਰ ਸਿਰ ਦਰਦ ਰਹਿੰਦਾ ਜਾਂ ਕੋਈ ਲਗਾਤਾਰ ਪ੍ਰੋਬਲਮ ਰਹਿੰਦੀ ਆ, ਤਾਂ ਤੁਸੀਂ ਆਪਣੇ ਸਾਰੇ ਟੋਟਲ ਮੈਡੀਕਲ ਚੈੱਕਅਪ ਕਰਵਾਓ। ਉਹਨਾਂ ਦੇ ਵਿੱਚ ਆਪਣੇ ਆਪ ਹੀ ਨਿਕਲ ਕੇ ਆ ਜਾਣਾ ਵੀ ਕਿ ਤੁਹਾਡੇ ਕਿਹੜੇ ਆਰਗਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ।
ਠੀਕ ਹੈ।
ਤਾਂ ਜਦੋਂ ਪ੍ਰੋਬਲਮ ਦਾ ਪਤਾ ਲੱਗ ਜਾਏਗਾ ਤਾਂ ਫਿਰ ਆਪਾਂ ਉਸੇ ਤੇ ਹੀ ਕੰਮ ਕਰਨਾ ਹੁੰਦਾ ਵਾ।
ਪ੍ਰੋਬਲਮ ਦੇ ਅਕੋਰਡਿੰਗ।
ਬਿਲਕੁਲ। ਤੇ ਲੋਕ ਕੀ ਕਰਦੇ ਆ ਕਿ ਹੁੰਦਾ ਤਾਂ ਸਿਰ ਦਰਦ ਹੈ ਤਾਂ ਉਹ ਬਸ ਹਰੇ ਪੱਤੇ ਵਾਲੀ ਗੋਲੀ ਖਾ ਲਈ ਜਾਂ ਉਹ ਖਾ ਲਈ, ਤਾਂ ਉਸ ਦੀ ਵਜ੍ਹਾ ਨਾਲ ਕਿ ਉਹ ਫਿਰ ਉਹ
ਪ੍ਰੋਬਲਮ ਕਰਦੀ ਹੈ।
ਬਿਲਕੁਲ, ਉਸਨੇ ਪ੍ਰੋਬਲਮ।
ਮੈਂ ਤੁਹਾਡੇ ਕੋਲ ਨਾ, ਜਿਵੇਂ ਤੁਸੀਂ ਆਹ ਪੈਟਰਨ ਰੱਖਿਆ, ਇੱਕ ਤੁਸੀਂ ਆਹ ਰੱਖਿਆ ਹੋਇਆ KB1 ਤੇ ਇੱਧਰ ਰੱਖਿਆ ਤੁਸੀਂ KB2।
ਬਿਲਕੁਲ ਜੀ, ਬਿਲਕੁਲ।
ਤੇ ਇਹ ਤੁਸੀਂ ਤਾਂ ਕਹਿੰਦੇ ਅਸੀਂ ਦੇਸੀ ਦਵਾਈਆਂ, ਨਾਲੇ ਤੁਸੀਂ ਆ ਪੈਕਟਾਂ ਵਿੱਚ ਤੁਸੀਂ ਆਹ ਦਵਾਈਆਂ ਵੇਚੀ ਜਾਂਦੇ ਹੋ।
ਇਹਦੇ ਵਿੱਚ ਕੀ ਹੈ ਕਿ ਇਹ ਹੈ ਤਾਂ ਆਯੁਰਵੈਦਿਕ ਹੀ ਹੈ ਸਾਰਾ।
ਆਯੁਰਵੈਦਿਕ ਹੀ ਹੈ।
ਆਯੁਰਵੈਦਿਕ ਮੈਡੀਸਨ ਆ। ਲੇਕਿਨ ਦੇਖੋ, ਸਮੇਂ ਦੇ ਹਿਸਾਬ ਨਾਲ ਲੋਕ ਹਾਈ ਪ੍ਰੋਫਾਈਲ ਹੁੰਦੇ ਆ। ਅਸੀਂ ਵੀ ਥੋੜਾ ਜਿਹਾ ਅਪਡੇਟ ਚੱਲ ਰਹੇ ਹਾਂ ਇਹਨਾਂ ਚੀਜ਼ਾਂ ਦੇ ਵਿੱਚ। ਫਾਰਮਾਸਿਸਟ ਹੀ ਤਿਆਰ ਹੋਇਆ ਹੈਗਾ ਲਿਕੁਇਡ ਦੇ ਵਿੱਚ, ਜਿਵੇਂ ਆਪਣਾ ਹੈਗਾ K1 KL1, ਜਿਹੜਾ ਕਿਡਨੀ ਨੂੰ ਡਿਟੌਕਸ ਕਰਦੇ ਆ, ਸਾਰੀ ਕਿਡਨੀ ਦੀ ਸਫਾਈ ਹੀ ਕਰਦੇ ਆ। ਹਾਂਜੀ।
ਜੇ ਆਪਾਂ KB1 ਦੀ ਗੱਲ ਕਰ ਲਈਏ ਕਿ ਇਹਨੂੰ ਇਸਤੇਮਾਲ ਪਹਿਲਾਂ ਤਾਂ ਕਿਵੇਂ ਕਰਨਾ ਜੀ?
ਇਹਦਾ ਜਿਹੜਾ ਇਸਤੇਮਾਲ ਕਰਨ ਦਾ ਤਰੀਕਾ ਹੈਗਾ ਨਾ ਜੀ, ਇਹ ਇੱਕ 5 ਗ੍ਰਾਮ ਦਾ ਪਾਊਚ ਹੈਗਾ।
ਇਹ ਪੂਰਾ?
ਬਿਲਕੁਲ।
ਠੀਕ ਹੈ।
ਜਿਹਦੇ ਵਿੱਚ ਆਰਗੈਨਿਕ ਜੜੀ ਬੂਟੀਆਂ ਦੇ ਪਾਊਡਰ ਤਿਆਰ ਕਰਕੇ ਪਾਏ ਗਏ ਆ ਵਿੱਚ।
ਠੀਕ ਹੈ ਜੀ।
ਸ਼ੁੱਧ ਹੈਗਾ। ਇਹਨੂੰ ਜਿਵੇਂ ਆਪਾਂ 400 ਗ੍ਰਾਮ ਪਾਣੀ ਦੇ ਵਿੱਚ ਪਾ ਕੇ ਬੋਇਲ ਕਰਨਾ ਤੇ ਜਦੋਂ 100 ਗ੍ਰਾਮ ਪਾਣੀ ਰਹਿ ਗਿਆ ਤੇ ਇਹਨੂੰ ਖਾਣਾ ਖਾਣ ਤੋਂ ਬਾਅਦ ਦੇ ਵਿੱਚ ਆਪਾਂ ਲੈਣਾ ਹੁੰਦਾ।
ਸ਼ਾਮ ਨੂੰ?
ਜਿਵੇਂ ਲੰਚ ਤੋਂ ਬਾਅਦ।
ਲੰਚ ਤੋਂ ਬਾਅਦ।
ਲੰਚ ਤੋਂ ਬਾਅਦ ਦੇ ਵਿੱਚ।
ਦੁਪਹਿਰ ਦਾ ਸਮਾਂ ਹੋ ਗਿਆ।
ਬਿਲਕੁਲ। ਔਰ ਜਿਵੇਂ ਇਹ KL1 ਹੈਗਾ।
ਠੀਕ ਹੈ ਜੀ।
KL1 ਦਾ ਇਹ ਖਾਲੀ ਪੇਟ ਲੈਣਾ ਇਹਨੂੰ ਆਪਾਂ ਬਿਲਕੁਲ।
ਠੀਕ ਹੈ।
ਤੇ ਇਹਦੇ 'ਚ 2 ਚਮਚ ਸਵੇਰੇ ਤੇ 2 ਚਮਚ ਸ਼ਾਮ ਨੂੰ 5 ਵਜੇ ਲੈਣਾ। ਇਹ 2 ਚਮਚ ਜਿਹੜੇ ਆ, ਇਹ ਬਹੁਤ ਕਮਾਲ ਦੇ ਨੇ। ਸਵੇਰੇ ਖਾਲੀ ਪੇਟ ਲੈਣੇ ਨੇ ਔਰ ਜਿੰਨਾ ਵੀ ਕਿਡਨੀ ਦੇ ਅੰਦਰ ਮੈਟਲ ਜੰਮਿਆ ਹੋਇਆ ਜਾਂ ਕਚਰਾ ਜਾਂ ਗੰਦਗੀ ਜਾਂ ਪਸ ਸੈਲਸ ਜਾਂ ਕਿਸੇ ਵੀ ਤਰ੍ਹਾਂ ਦਾ ਜੋ ਵੀ ਅੰਦਰ ਕਿਡਨੀ ਨੂੰ ਸਫਾਈ ਕਰ ਦੇਣੇ ਨੇ, ਡਿਟੌਕਸ ਕਰਨਾ, ਕਿਡਨੀ ਨੂੰ ਸਾਫ਼ ਕਰ ਦੇਣਾ।
ਸਫਾਈ ਕਰ ਦੇਣੀ। ਡੀਟੌਕਸ ਕਰ ਦੇਗੀ।
ਬਿਲਕੁਲ। ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਅੰਦਰ ਜਾ ਕੇ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈ ਕਿਸੇ ਵੀ ਤਰ੍ਹਾਂ ਦਾ। ਅਸੀਂ ਚਾਹੇ ਇਹਨੂੰ ਸਾਰੀ ਉਮਰ ਉੱਦਾਂ ਵੀ ਖਾਂਦੇ ਰਹੀਏ, ਇਹਦਾ ਕੋਈ ਨੁਕਸਾਨ ਨਹੀਂ ਹੈ ਕਿਸੇ ਵੀ।
ਜੇ ਮੈਂ ਤੁਹਾਡੇ ਕੋਲ, ਤੁਸੀਂ ਕਹਿੰਦੇ ਕਿ 16-17 ਸਾਲ ਸਾਨੂੰ ਕਿਡਨੀ ਤੇ ਵਰਕ ਕਰਦੇ ਹੋਏ ਹੋ ਗਏ, ਸਕਸੈਸ ਰੇਟ ਕਿੰਨਾ ਤੁਹਾਡਾ?
ਬਹੁਤ ਅੱਛਾ ਰਿਜ਼ਲਟ ਸਰ, ਸਾਰੀ ਦੁਨੀਆ ਹੀ ਜਾਣਦੀ ਹੈ, ਹੁਣ ਤਾਂ ਵਰਲਡ ਤੇ ਹੀ ਨਾਮ ਚੱਲਦਾ ਹੈ ਆਪਣਾ।
ਜੇ ਕਿਸੇ ਨੇ ਬਾਹਰ ਬੂਰ ਮੰਗਾਣੀ ਹੋਵੇ, ਕਿਉਂਕਿ ਅੱਜ ਕੱਲ੍ਹ ਲੋਕ ਇਹ ਹੁੰਦੇ ਕਿ ਆਉਂਦੇ ਲੋਕੀ ਘੱਟ, ਲੋਕੀ ਕਹਿੰਦੇ ਸਾਨੂੰ ਉੱਥੇ ਪਾਰਸਲ ਕਰ ਦਿਓ, ਕੋਰੀਅਰ ਕਰ ਦਿਓ।
ਅਮਰੀਕਾ, ਹਰ ਜਗ੍ਹਾ ਤੇ ਆਪਣੀ ਦਵਾਈ ਜਾ ਰਹੀ ਹੈ।
ਦਵਾਈ ਜਾਂਦੀ ਹੈ, ਕਿਉਂਕਿ ਦੇਸੀ ਦਵਾਈ ਤਾਂ ਨਾਰਮਲੀ ਉਹ ਹੁੰਦਾ ਨਾ ਕਿ ਪਾਰਸਲ ਨਹੀਂ ਹੁੰਦੀ, ਕੋਰੀਅਰ ਨਹੀਂ ਜਾਂਦੀ।
ਨਹੀਂ ਨਹੀਂ, ਸਭ ਜਾਂਦਾ ਆਪਣਾ ਤਾਂ। ਬਿਲਕੁਲ ਜਾ ਰਿਹਾ, ਸਾਰਾ ਟੋਟਲ ਜਾਂਦੀ ਹੈ ਦਵਾਈ, ਲੋਕ ਖਾ ਰਹੇ ਆ, ਰਿਜ਼ਲਟਸ ਵੀ ਆ ਰਹੇ ਨੇ, ਬਹੁਤ ਅੱਛੇ ਆ। ਦੇਖੋ, ਇੱਕ ਸਮਾਂ ਹੁੰਦਾ ਜਿੱਥੇ ਜਾ ਕੇ ਜਦੋਂ ਹੁਣ ਬਿਲਕੁਲ ਹੀ ਡੈੱਡ ਹੋ ਗਿਆ ਨਾ ਕੁਝ, ਮਤਲਬ ਕਿਡਨੀ ਦੇ ਵਿੱਚ ਵੀ ਸਟੇਜ ਹੁੰਦੀ, ਜਿਵੇਂ ਕੈਂਸਰ ਦੇ ਵਿੱਚ ਸਟੇਜ ਹੁੰਦੀ ਹੈ, ਉਸੇ ਤਰ੍ਹਾਂ ਕਿਡਨੀ ਦੇ ਵਿੱਚ ਵੀ ਸਟੇਜ ਹੁੰਦੀ ਹੈ, ਲਿਵਰ ਦੇ ਵਿੱਚ ਵੀ ਸਟੇਜ ਹੁੰਦੀ ਹੈ। ਤਾਂ ਜਦੋਂ ਤੁਹਾਡਾ ਬਿਲਕੁਲ ਡੈਮੇਜ ਹੋ ਗਿਆ, ਉਸ ਟਾਈਮ ਤਾਂ ਕੋਈ ਚਾਂਸ ਹੀ ਨਹੀਂ ਹੁੰਦਾ। ਲੇਕਿਨ ਜਦੋਂ ਤੁਹਾਡਾ GFR 5 ਤੋਂ 10 ਤੱਕ ਕਿਡਨੀ ਦੇ ਵਿੱਚ, GFR ਇੱਕ ਹੁੰਦਾ ਗਲੋਮੇਰੂਲਰ ਫਿਲਟਰੇਸ਼ਨ ਰੇਟ ਬੋਲਦੇ ਇਹਨੂੰ।
ਠੀਕ ਹੈ।
ਉਹ ਅਗਰ ਤੁਹਾਡਾ ਫਿਲਟਰੇਸ਼ਨ ਰੇਟ ਥੋੜਾ ਕਿਡਨੀ ਦੇ ਵਿੱਚ ਚੱਲ ਰਿਹਾ ਹੈਗਾ, ਕੰਮ ਦੇ ਰਿਹਾ, ਤਾਂ ਫਿਰ ਉਸ ਨੂੰ ਕੋਈ ਦਿੱਕਤ ਨਹੀਂ। ਫਿਰ ਇਹ ਆਪਣਾ ਜੋ ਦਵਾਈਆਂ ਹੈ, ਬਹੁਤ ਭਰਪੂਰ ਕੰਮ ਕਰਦੀਆਂ ਨੇ ਔਰ ਬਹੁਤ ਅੱਛੇ ਰਿਜ਼ਲਟ ਆਉਂਦੇ ਨੇ।
ਜਿਹੜੇ ਕ੍ਰੀਏਟਿਨਿਨ ਲੈਵਲ ਜਿਹੜੇ ਜਿਹਨੂੰ ਕਹਿ ਦਿੰਦੇ ਆ ਕਿਡਨੀ ਦਾ, ਉਹ ਕੰਟਰੋਲ ਕਰਦਾ ਜੀ ਇਹ?
ਹਾਂਜੀ ਹਾਂਜੀ ਬਿਲਕੁਲ, ਇਸ ਨੇ ਕਿਡਨੀ ਨੂੰ ਸਭ ਤੋਂ ਕ੍ਰੀਏਟਿਨਿਨ ਲੈਵਲ ਤੋਂ ਇੱਕ ਅਲੱਗ ਚੀਜ਼ਾਂ ਰਹਿ ਜਾਂਦੀਆਂ ਨੇ। ਬਲੱਡ ਦੇ ਵਿੱਚ ਤੁਹਾਡਾ ਕਿੰਨਾ ਮਤਲਬ ਅੰਦਰ ਇਨਫੈਕਸ਼ਨ ਆ ਗਿਆ। ਕਿਡਨੀ ਦਾ ਇੱਕ ਮੇਨ ਜੋ ਪਾਰਟ ਹੈਗਾ, ਉਹ ਹੈਗਾ GFR, ਜਿਹਨੂੰ ਇੱਕ ਫਿਲਟਰ ਕਰਨ ਦੀ ਸ਼ਮਤਾ ਕਹਿੰਦੇ ਆਪਾਂ ਪੰਜਾਬੀ 'ਚ ਆਪਾਂ ਕਹਿ ਸਕਦੇ ਕਿ ਉਹਦੀ ਛੰਨੀ ਕਿੰਨੇ ਪਰਸੈਂਟ ਕੰਮ ਕਰਦੀ ਆ। ਤਾਂ ਉਹ ਇੱਕ ਰੇਸ਼ੋ ਹੁੰਦਾ ਉਹਦੇ ਚ, ਜਿਵੇਂ 5% ਤੋਂ ਲੈ ਕੇ ਤੇ 70 75% ਤੱਕ, 100% ਤੱਕ ਵੀ ਹੁੰਦਾ ਇਹ।
ਠੀਕ ਹੈ।
ਕਿਹੜੀ ਕਿਡਨੀ ਕਿੰਨੇ ਪਰਸੈਂਟ ਕੰਮ ਕਰ ਰਹੀ ਹੈ, ਉਹਨੂੰ ਉਨਾ ਹੀ ਸਮਾਂ ਲੱਗਣਾ ਠੀਕ ਹੋਣ ਤੇ। ਜੇ ਹੁਣ ਜਿਵੇਂ ਸਪੋਜ਼ ਕਰੋ 5% ਕੰਮ ਕਰ ਰਹੀ ਹੈ, ਤਾਂ ਉਸ ਨੂੰ ਥੋੜਾ ਜ਼ਿਆਦਾ ਸਮਾਂ ਲੱਗਣਾ ਔਰ ਜਿਹੜਾ ਜਮਾ ਮੰਨ ਲਓ ਕੋਈ 40% ਕੰਮ ਕਰ ਰਹੀ ਹੈ, ਤਾਂ ਉਹਨੇ ਜਲਦੀ ਠੀਕ ਹੋ ਜਾਣਾ।
ਅੱਛਾ, ਕਿਵੇਂ ਨਾ ਲੋਕ ਜਿਵੇਂ ਹੁਣ ਡਾਕਟਰ ਲੋਕ ਕਹਿੰਦੇ ਕਿ ਅਸੀਂ ਜੋ ਡਾਕਟਰ ਕੋਲ ਜਾਈਏ ਤਾਂ ਡਾਕਟਰ ਸਾਨੂੰ ਇੱਕੋ ਗੱਲ ਕਹਿੰਦੇ ਕਿ ਹਾਂਜੀ, ਆਪਰੇਸ਼ਨ ਕਰਾ ਲਓ ਜੀ, ਕਿ ਇਦਾਂ ਕੰਮ ਬਣਨਾ ਨਹੀਂ ਵੀ ਔਖਾ ਕੰਮ ਆ।
ਦੇਖੋ, ਮੈਡੀਕਲ ਲਾਈਨ ਦਾ ਆਪਣਾ ਪ੍ਰੋਸੈਸ ਹੈਗਾ ਵਾ, ਉਹਨਾਂ ਨੇ ਆਪਣੇ ਹਿਸਾਬ ਨਾਲ ਦੇਖਣਾ ਹੁੰਦਾ, ਲੇਕਿਨ ਆਯੁਰਵੇਦ ਦੇ ਵਿੱਚ ਚਾਂਸ ਲਿਆ ਜਾਂਦਾ।
ਚਾਂਸ ਹੁੰਦੇ ਆ।
ਹਾਂਜੀ, ਬਿਲਕੁਲ।
ਕਿ ਜੇਕਰ ਤੁਹਾਨੂੰ ਡਾਕਟਰ ਨੇ ਰეკਮੈਂਡ ਕੀਤਾ ਕਿ ਹਾਂਜੀ ਸਰਜਰੀ ਹੋਣੀ, ਆਪਰੇਟ ਹੋਣਾ, ਤੁਸੀਂ ਇੱਕ ਵਾਰ ਤੁਹਾਡੇ ਕੋਲੋਂ ਆ ਜਾਣ, ਮੈਂ ਇਹ ਪੁੱਛ ਰਿਹਾ।
ਬਿਲਕੁਲ, ਹਾਂ, ਬਿਲਕੁਲ ਆ ਸਕਦੇ ਨੇ। ਬਿਲਕੁਲ ਆਉਣ, ਆਪਾਂ ਬਹੁਤ ਬਖੂਬੀ ਤਰੀਕੇ ਨਾਲ ਪੇਸ਼ੈਂਟ ਦੇ ਨਾਲ ਆਪਾਂ ਕਾਉਂਸਲਿੰਗ ਕਰੀਦੀ ਹੈ। ਲਗਭਗ ਹਰ ਪੇਸ਼ੈਂਟ ਨਾਲ ਅੱਧਾ ਘੰਟੇ ਦੀ ਕਾਉਂਸਲਿੰਗ ਹੁੰਦੀ ਹੈ ਆਪਣੀ, ਔਰ ਉਹਨਾਂ ਦੇ ਬਾਰੇ ਪੂਰੀ ਜਾਣਕਾਰੀ ਲੈ ਕੇ, ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਕੇ ਫੇਰ ਹੀ ਆਪਾਂ ਆਪਣੀ ਮੈਡੀਸਨ ਉਹਨਾਂ ਨੂੰ।
ਕੋਈ ਖਾਣ ਪੀਣ ਦਾ ਪਰਹੇਜ਼ ਵੀ ਕਰਦੇ ਦੱਸ ਦਿਓ।
ਬਿਲਕੁਲ ਹੈਗਾ। ਇਹਨਾਂ ਦੇ ਵਿੱਚ ਜਿਹੜੇ ਕਿਡਨੀ ਪੇਸ਼ੈਂਟ ਆ, ਬਕਾਇਦਾ ਉਹਨਾਂ ਨੂੰ ਡਾਈਟ ਚਾਰਟ ਦਿੱਤਾ ਜਾਂਦਾ ਹੈ। ਉਸੇ ਡਾਈਟ ਚਾਰਟ ਨੂੰ ਫਾਲੋ ਕਰਨਾ ਹੁੰਦਾ ਉਹਨਾਂ ਨੇ।
ਠੀਕ ਹੈ।
ਔਰ ਜਦੋਂ ਫਾਲੋ ਕਰੇਗਾ ਤਾਂ ਫਿਰ ਬਿਲਕੁਲ।
ਡਾਈਟ ਚਾਰਟ ਕੋਈ ਇਹੋ ਜਿਹਾ ਤਾਂ ਨਹੀਂ ਔਖਾ ਦੇਣ ਨੂੰ ਤੁਸੀਂ ਕਿ ਹਾਂ ਬਈ ਵੀ ਨਾਰਮਲ ਬੰਦਾ ਵਾ ਜੀ ਖਾ ਹੀ ਨਾ ਪਾਵੇ, ਤੁਸੀਂ ਕਰੋ ਨਹੀਂ ਭਾਈ ਦਿਨ ਦੇ ਕਿਲੋ ਬਦਾਮ ਖਾ ਲਓ, ਕੋਈ ਭਾਈ ਮੇਰੇ ਕੋਲ ਕਿੱਥੇ ਮੈਂ ਦਵਾਈ
ਬਹੁਤ ਜ਼ਿਆਦਾ ਮੁਸ਼ਕਿਲ ਨਹੀਂ, ਐਸਾ ਨਹੀਂ ਹੈ, ਐਸਾ ਨਹੀਂ ਹੁੰਦਾ। ਬਿਲਕੁਲ ਨਾਰਮਲ ਡਾਈਟ ਆ, ਜਿੱਦੇ ਹਰ ਰਸੋਈ ਦੇ ਵਿੱਚ ਅਵੇਲੇਬਲ ਹੁੰਦੀ ਹੈ।
ਮਤਲਬ ਠੀਕ, ਮਤਲਬ ਕੰਟਰੋਲ ਹੀ ਕਰਨਾ ਕਹਿਣ ਦਾ ਭਾਵ ਆਪਣਾ।
ਬਿਲਕੁਲ ਬਿਲਕੁਲ। ਆਪਾਂ ਉਹ ਚੀਜ਼ਾਂ ਨਹੀਂ ਖਾਣੀਆਂ, ਜਿਵੇਂ ਸਪੋਜ਼ ਕਰੋ ਕਿਡਨੀ ਨੂੰ ਪੋਟਾਸ਼ੀਅਮ ਵਾਲੀਆਂ ਚੀਜ਼ਾਂ ਨਹੀਂ ਚੰਗੀਆਂ ਹੁੰਦੀਆਂ, ਹਾਈ ਪ੍ਰੋਟੀਨ ਜ਼ਿਆਦਾ ਨਹੀਂ ਚੱਲਣਾ ਹੁੰਦਾ, ਤਾਂ ਉਸ ਨੂੰ ਸਿਰਫ ਮੈਨੇਜ ਹੀ ਕਰਨਾ ਹੁੰਦਾ।
ਮੈਨੇਜ ਕਰਨਾ,
ਪੇਸ਼ੈਂਟ ਨੂੰ ਦੱਸਣਾ ਹੁੰਦਾ ਵੀ ਤੁਸੀਂ ਇੰਨਾ ਕੁ ਪੂਰੇ ਵਨ ਆਫ ਡੇ ਦੇ ਵਿੱਚ ਆਹ ਆਹ ਡਾਈਟ ਤੁਸੀਂ ਕਰਨੀ ਆ, ਉਹ ਆਰਾਮ ਨਾਲ ਬਿਲਕੁਲ।
ਉਸ ਅਕੋਰਡਿੰਗ ਚੱਲ ਜਾਂਦਾ ਹਨਾ। ਹੁਣ ਇਹ ਜਿਵੇਂ ਤੁਸੀਂ ਹੁਣ ਮੰਨ ਲਓ ਅੱਜ ਜਿਵੇਂ ਤੁਸੀਂ ਦੋ ਪੈਕਟ ਰੱਖੇ, KB1 ਹੋ ਗਿਆ, KB2 ਹੋ ਗਿਆ, ਉਹਦੇ ਵੀ ਤੁਹਾਡੇ ਕੋਲ ਆ ਜਿਹੜਾ ਆ ਗਿਆ KL1 ਹੋ ਗਿਆ ਤੇ KL2 ਹੋ ਗਿਆ ਜੀ, ਹਨਾ?
ਬਿਲਕੁਲ ਬਿਲਕੁਲ।
ਇਹ ਤੁਸੀਂ ਕਿਵੇਂ, ਮਤਲਬ ਹੁਣ ਆਹ ਤੁਸੀਂ ਇੱਕ ਇੱਕ ਤਾਂ ਦੱਸਤਾ, ਦੋ ਦੋ ਟਾਈਮ ਅਸੀਂ ਦੋ ਦੋ ਚਮਚ ਖਾਣੇ ਹਨਾ ਖਾਲੀ ਪੇਟ, ਤੇ ਆਹ ਹੋ ਗਿਆ।
ਇਹ ਵੀ ਇਸੇ ਤਰ੍ਹਾਂ, ਇਹ ਖਾਣਾ ਖਾਣ ਤੋਂ ਬਾਅਦ ਚ।
ਇੱਕ ਅੱਛਾ, ਇਹ ਖਾਲੀ ਪੇਟ ਹੋ ਗਿਆ ਤੇ ਆਹ ਖਾਣਾ ਖਾਣ ਤੋਂ ਬਾਅਦ।
ਖਾਣਾ ਖਾਣ ਤੋਂ ਬਾਅਦ ਚ।
ਠੀਕ ਹੈ।
ਇਹਦੇ ਵੀ 2 ਚਮਚ ਸਵੇਰੇ, 2 ਚਮਚ ਸ਼ਾਮ ਨੂੰ ਆ। ਕਰਨਾ ਇਹਨਾਂ ਨੇ ਵੀ ਕਿਡਨੀ ਨੂੰ ਡਿਟੌਕਸ ਹੀ ਹੈ, ਸਫਾਈ ਹੀ ਕਰਨੀ ਹੈ ਸਾਰਿਆਂ ਨੇ, ਲੇਕਿਨ ਅਲੱਗ-ਅਲੱਗ ਮਾਤਰਾ ਦੇ ਵਿੱਚ, ਅਲੱਗ-ਅਲੱਗ ਕੰਡੀਸ਼ਨ ਦੇ ਵਿੱਚ,
ਅਕੋਰਡਿੰਗ ਟੂ ਜਿਵੇਂ ਉਹਨਾਂ ਦੀ ਕੰਡੀਸ਼ਨ ਹੈਗੀ ਹੈ।
ਕੰਡੀਸ਼ਨ ਹੈਗੀ ਆ। ਇਹਦੇ ਵਿੱਚ ਥੋੜਾ ਬਹੁਤ ਆਇਰਨ ਵਗੈਰਾ ਦਿੱਤਾ ਹੋਏਗਾ ਤਾਂ ਕਿ ਤਾਕਤ ਆ ਜਾਵੇ, ਪੇਸ਼ੈਂਟ ਨੂੰ ਥੋੜੀ ਜਿਹੀ ਕਮਜ਼ੋਰੀ ਮਹਿਸੂਸ ਨਾ ਹੋਵੇ।
ਠੀਕ ਹੈ। ਤੇ ਤੁਸੀਂ ਮੈਨੂੰ ਹੁਣ ਇਹ ਦੱਸ ਦਿਓ ਇੱਕ ਵਾਰ ਕਿ ਕਿੰਨਾ ਕੁ ਸਮਾਂ ਦਵਾਈ ਤੁਹਾਡੀ ਖਾਣੀ ਪੈਂਦੀ ਆ ਮਤਲਬ?
ਦੇਖੋ, ਪੇਸ਼ੈਂਟ ਦੀ ਜੇਕਰ ਮੰਨ ਲਓ, ਸਪੋਜ਼ ਕਰੋ ਪੇਸ਼ੈਂਟ ਡਾਇਲਿਸਿਸ ਵਗੈਰਾ ਤੇ ਚਲਾ ਜਾਂਦਾ, ਤਾਂ ਕਈ ਵਾਰੀ ਪੇਸ਼ੈਂਟ ਦੀ ਦਵਾਈ ਲਗਾਤਾਰ ਵੀ ਚੱਲਦੀ ਰਹਿੰਦੀ ਹੈ। ਲੇਕਿਨ ਕਈ ਵਾਰੀ ਪੇਸ਼ੈਂਟ ਜਿਵੇਂ ਮੰਨ ਲਓ 15 ਦਿਨ ਦੇ ਵਿੱਚ ਵਿੱਚ ਕਾਫੀ ਅੱਛੇ ਰਿਜ਼ਲਟ ਆ ਜਾਂਦੇ।
15 ਦਿਨ ਚ ਮਤਲਬ ਕਿ ਉਹੀ ਮੈਂ ਕਹਿੰਦਾ ਰਿਜ਼ਲਟ ਦੇਖਣ ਨੂੰ।
ਰਿਜ਼ਲਟ ਜਿਹੜੇ 15 ਦਿਨ ਦੇ ਵਿੱਚ, ਪਹਿਲੇ 15 ਦਿਨ ਦੇ ਵਿੱਚ ਪੇਸ਼ੈਂਟ ਖੁਦ ਫੋਨ ਕਰਕੇ ਕਹਿੰਦੇ ਨੇ, ਡਾਕਟਰ ਸਾਹਿਬ ਬਹੁਤ ਅੱਛਾ ਲੱਗ ਰਿਹਾ, ਬਹੁਤ ਸਹੀ ਚੱਲ ਰਿਹਾ।
ਚਲੋ ਵਧੀਆ ਗੱਲ ਹੈ। ਪਹਿਲੀ ਗੱਲ ਤਾਂ ਇਹੀ ਹੈ ਕਿ ਸਰਬੱਤ ਦੇ ਭਲੇ ਲਈ ਕੰਮ ਕਰ ਰਹੇ ਤਾਂ ਬਹੁਤ ਵਧੀਆ ਗੱਲ ਹੈ। ਜਿਨ੍ਹਾਂ ਲੋਕਾਂ ਨੂੰ ਸ਼ੂਗਰ ਹੁੰਦੀ ਹੈ, ਉਹਨਾਂ ਦਾ ਵੀ ਬੜਾ ਕਈ ਕੰਟਰੋਲ ਹੁੰਦਾ।
ਦੇਖੋ, ਕਿਡਨੀ ਨੂੰ ਖਰਾਬ ਕਰਨ ਦੇ ਵਿੱਚ।